ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ ਹੈ ਜੀ ਅੱਜ?
ਇਹ ਜੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਦੀ ਹਦਾਇਤਾਂ ਤੇ ਅੱਜ ਏਡੀਸੀਪੀ ਸਿਟੀ ਥ੍ਰੀ ਸ਼੍ਰੀ ਹਰਪਾਲ ਸਿੰਘ ਜੀ ਦੀ ਹਦਾਇਤਾਂ ਤੇ ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਜਿਹੜੇ ਸਾਡੇ ਜ਼ੋਨ ਦੇ ਸਾਰੇ ਐਸਐਚਓਸ ਤੇ ਟੀਮ ਵੱਲੋਂ ਬੱਸ ਸਟੈਂਡ ਨੂੰ ਜਿਹੜਾ ਕਾਰਡਨ ਕਰਕੇ ਜਿਹੜਾ ਸਰਚ ਆਪਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਅਸੀਂ ਜਿਹੜੀਆਂ ਐਂਟੀ ਸੈਬੋਟੇਜ ਟੀਮਸ ਤੇ ਡੌਗ ਸਕੁਐਡ ਟੀਮ ਨਾਲ ਲੈ ਕੇ ਜਿਹੜੇ ਸਸਪੈਕਟਡ ਪਰਸਨਸ ਤੇ ਸਸਪੈਕਟਡ ਬੈਗੇਜਸ ਦੀ ਜਿਹੜੀ ਆ ਉਹ ਜਿਹੜੀ ਆ ਤਲਾਸ਼ੀ ਕੀਤੀ ਹੈ।
ਸਰ, ਕਾਰਨ ਕੀ ਹੈ ਜੀ, ਕਿਉਂ ਅੱਜ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ ਹੈ ਜੀ ਬੱਸ ਸਟੈਂਡ ਦੀ?
ਇਹ ਅਸੀਂ ਰੂਟੀਨ 'ਚ ਵੀ ਜੀ ਕਰਦੇ ਰਹਿੰਦੇ ਆ ਜਦੋਂ ਵੀ, ਤਾਂ ਕਿ ਗਾਹੇ ਬਗਾਹੇ ਚੈਕਿੰਗ ਹੁੰਦੀ ਰਵੇ ਤੇ ਕੋਈ ਸ਼ੱਕੀ ਤੇ ਗਲਤ ਅਨਸਰ ਜਿਹੜੇ ਆ ਇੱਥੇ ਆਉਣ ਤੋਂ ਜਿਹੜਾ ਗੁਰੇਜ਼ ਕਰਨ ਤੇ ਜੇ ਕੋਈ ਲਵਾਰਸ ਚੀਜ਼ ਮਿਲੀ ਹੈ ਤਾਂ ਉਹਦਾ ਜਿਹੜਾ ਜਿਹੜੀ ਪਛਾਣ ਹੋ ਸਕੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਦਿਨ ਦਿਹਾੜੇ ਥਾਣੇ ਦੇ ਬਾਹਰ ਬੰਬ ਸਮੱਗਰੀ ਵੀ ਮਿਲੀ ਹੈ, ਤਾਂ ਉਸ ਨੂੰ ਲੈ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਤੇ ਬਿਲਕੁਲ ਜੀ, ਉਹ ਵੀ ਕਾਰਨ ਹੈਗਾ ਸਾਰਾ ਅਸੀਂ ਤਾਂ ਕਿ ਕੋਈ ਸ਼ੱਕੀ ਚੀਜ਼, ਲਵਾਰਸ ਚੀਜ਼, ਜਿਹੜੇ ਗਲਤ ਅਨਸਰ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਕੋਈ ਇਹੋ ਜਿਹੀ ਚੀਜ਼ ਪਲਾਂਟ ਕਰਕੇ ਨਾ ਜਾਣ, ਉਹਦੇ ਵਾਸਤੇ ਜਿਹੜੀ ਹੈ ਸਾਰੀ ਜਿਹੜੀ ਚੈਕਿੰਗ ਜਿਹੜੀ ਕੀਤੀ ਗਈ ਹੈ।
ਬੱਸ ਸਟੈਂਡ ਤੋਂ ਇਲਾਵਾ ਸਰ, ਹੋਰ ਕਿੱਥੇ ਕਿੱਥੇ ਚੈਕਿੰਗ ਜਿਹੜੀ ਅੱਜ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਵੀ ਸਾਡੇ ਸ਼ਹਿਰ 'ਚ ਸਾਰੇ ਪਬਲਿਕ ਪਲੇਸਿਸ ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਜਿਹੜੇ ਮਾਲਸ ਹੈਗੇ ਸਾਡੇ ਜਾਂ ਹੋਰ ਭੀੜ ਭੜੱਕੇ ਵਾਲੇ ਬਾਜ਼ਾਰ ਆ, ਉਹ ਸਾਰੇ ਜਗ੍ਹਾ ਤੇ ਜਿਹੜੀ ਹੈ ਤਲਾਸ਼ੀ ਜਿਹੜੀ ਕੀਤੀ ਜਾ ਰਹੀ ਹੈ।
ਤਾਂ ਸਰ, ਕੋਈ ਸ਼ੱਕੀ ਚੀਜ਼ ਮਿਲੀ ਹੈ ਜੀ ਬੱਸ ਸਟੈਂਡ ਤੋਂ?
ਅਹ ਨਹੀਂ, ਫਿਲਹਾਲ ਕੋਈ ਸ਼ੱਕੀ ਚੀਜ਼ ਨਹੀਂ ਮਿਲੀ। ਕੋਈ ਅਹ, ਸ਼ੱਕੀ ਪੁਰਸ਼ ਜਿਹੜੇ ਆ ਕੁਝ ਬੰਦੇ ਲੈ ਕੇ ਆਉਂਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਸ਼ਹਿਰ ਦੇ ਵਿੱਚ ਨਾਕੇਬੰਦੀ ਵੀ ਕੀਤੀ ਗਈ ਹੈ ਜੀ ਅੱਜ?
ਅਹ, ਅਹ, ਨਾਕੇਬੰਦੀ ਸਾਡੀ ਜੀ ਰੋਜ਼ ਹੁੰਦੀ ਹੈ, ਰੂਟੀਨ 'ਚ ਰੋਜ਼ ਸਾਡੀ ਨਾਕੇਬੰਦੀ ਜਿਹੜੀ ਮੁਹਿੰਮ ਜਿਹੜੀ ਹੈ ਸਪੈਸ਼ਲ ਜਿਹੜੀ ਰੋਜ਼ ਡਰਾਈਵ ਚੱਲ ਰਹੀ ਹੈ।
ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਸੜਕਾਂ ਤੇ ਵੀ ਦਿਖਾਈ ਦੇ ਰਹੀ ਹੈ, ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ?
ਲੋਕਾਂ ਨੂੰ ਇਹੀ ਇਹ ਅਪੀਲ ਕਰਦੇ ਆ ਕਿ ਜਿਹੜੀ ਆ ਕਾਨੂੰਨ ਦੀ ਪਾਲਣਾ ਕੀਤੀ ਜਾਵੇ, ਟ੍ਰੈਫਿਕ ਜਿਹੜੇ ਆ ਰੂਲਸ ਉਹਨਾਂ ਨੂੰ ਓਬੇ ਕੀਤਾ ਜਾਵੇ। ਜੇ ਕੋਈ ਅ, ਭੀੜ ਭੜੱਕੇ ਵਾਲੀ ਜਗ੍ਹਾ ਤੇ ਕਿਸੇ ਨੂੰ ਲਵਾਰਿਸ ਚੀਜ਼ ਮਿਲਦੀ ਹੈ ਤਾਂ ਉਹਨੂੰ ਜਿਹੜਾ ਉਹਦੀ ਸੂਚਨਾ ਜਿਹੜੀ ਪੁਲਿਸ ਨੂੰ ਜਿਹੜੀ ਹੈ ਤੁਰੰਤ ਦਿੱਤੀ।